ਜੇਕਰ ਕਿਸੇ ਮਰੀਜ਼ ਨੂੰ ਬਲੱਡ ਦੀ ਜ਼ਰੂਰਤ ਹੈ ਤੇ ਉਸ ਨੂੰ ਗਲਤ ਬਲੱਡ ਚੜਾ ਦਿੱਤਾ ਜਾਂਦਾ, ਤਾਂ ਇਸ ਦਾ ਨਤੀਜਾ ਕਿੰਨਾ ਖਤਰਨਾਕ ਹੋ ਸਕਦਾ ਹੈ ਕਿ ਮਰੀਜ਼ ਦੀ ਮੌਤ ਵੀ ਹੋ ਸਕਦੀ ਹੈ। ਆਮ ਨਜ਼ਰ ਨਾਲ ਦੇਖਿਆ ਜਾਵੇ ਤਾਂ ਸਾਡਾ ਖੂਨ ਲਾਲ ਰੰਗ ਦਾ ਹੀ ਹੁੰਦਾ ਤੇ ਇਸ ਦਾ ਕੰਮ ਸਾਡੇ ਸਰੀਰ ਅੰਦਰ ਆਕਸੀਜਨ ਪਹੁੰਚਾਉਣਾ ਤੇ ਸਰੀਰ ਅੰਦਰੋਂ ਕਾਰਬਨ ਡਾਈਆਕਸਾਈਡ ਨੂੰ ਫੇਫੜਿਆਂ ਤੱਕ ਪਹੁੰਚਾ ਕੇ ਬਾਹਰ ਕੱਢਣਾ ਹੈ, ਜਾਂ ਫਿਰ ਪੂਰੇ ਸਰੀਰ ਦੇ ਸੈਲਸ ਤੱਕ ਅਲੱਗ-ਅਲੱਗ ਨਿਊਟ੍ਰੀਐਂਟਸ ਤੱਕ ਪਹੁੰਚਾਉਣਾ ਹੈ। ਇਸੇ ਖੂਨ ਅੰਦਰ ਵਾਈਟ ਬਲੱਡ ਸੈਲਸ ਵੀ ਮੌਜੂਦ ਹੁੰਦੇ ਨੇ, ਜਿਹੜੇ ਕਿ ਸਰੀਰ ਅੰਦਰ ਬਿਮਾਰੀਆਂ ਨਾਲ ਲੜਨ ਵਿੱਚ ਮਦਦ ਕਰਦੇ ਨੇ। ਇਸ ਤੋਂ ਇਲਾਵਾ ਪਲੇਟਲੈਟਸ ਹੁੰਦੇ ਨੇ, ਜਿਹੜੇ ਸਾਡੇ ਜ਼ਖਮਾਂ ਨੂੰ ਬਲੌਕ ਕਰਕੇ ਖੂਨ ਵਹਿਣ ਤੋਂ ਰੋਕਦੇ ਨੇ। ਇਹ ਸਾਰੀਆਂ ਚੀਜ਼ਾਂ ਹਰੇਕ ਇਨਸਾਨ ਦੇ ਸਰੀਰ ਅੰਦਰ ਸੇਮ ਹੁੰਦੀਆਂ ਨੇ। ਫਿਰ ਅਜਿਹਾ ਕੀ ਹੁੰਦਾ ਅਲੱਗ ਬਲੱਡ ਗਰੁੱਪਸ ਵਿੱਚ, ਜਿਸ ਕਰਕੇ ਗਲਤ ਬਲੱਡ ਗਰੁੱਪ ਦਾ ਖੂਨ ਚੜਾਉਣ ਇਹ ਖਤਰਨਾਕ ਹੋ ਸਕਦਾ? ਤੇ ਇਸ ਤੋਂ ਇਲਾਵਾ ਕਿਹੜਾ ਬਲੱਡ ਗਰੁੱਪ ਕਿਹੜੇ ਬਲੱਡ ਗਰੁੱਪ ਦੇ ਨਾਲ ਮੈਚ ਕਰਦਾ ਤੇ ਕਿਉਂ? ਸਾਡੇ ਬਲੱਡ ਦੇ ਅੰਦਰ ਐਂਟੀਬਾਡੀ ਵੀ ਮੌਜੂਦ ਹੁੰਦੇ ਨੇ। ਇਹ ਸਾਡੇ ਸਰੀਰ ਦਾ ਵਾਇਰਸ ਤੇ ਬੈਕਟੀਰੀਆ ਦੇ ਨਾਲ ਲੜਨ ਵਿੱਚ ਮਦਦ ਕਰਦੇ ਨੇ। ਸੰਨ ਉੱਨੀ ਸੌ ਤੋਂ ਪਹਿਲਾਂ ਜਦੋਂ ਵੀ ਵਿਗਿਆਨੀ ਇੱਕ ਮਰੀਜ਼ ਨੂੰ ਦੂਸਰੇ ਦਾ ਖੂਨ ਚੜਾਉਂਦੇ ਤਾਂ ਕਈ ਵਾਰ ਮਰੀਜ਼ ਦੀ ਮੌਤ ਹੋ ਜਾਂਦੀ, ਤਾਂ ਕਈ ਵਾਰ ਸੀਰੀਅਸ ਅਲਰਜੀਜ਼ ਹੁੰਦੀਆਂ ਸੀ। ਉਸ ਤੋਂ ਬਾਅਦ ਖੂਨ ਉੱਤੇ ਕਾਫੀ ਰਿਸਰਚ ਹੋਈ ਤਾਂ ਪਤਾ ਲੱਗਿਆ ਵੀ ਬਲੱਡ ਸੈਲਸ ਦੇ ਉੱਤੇ ਕੁਝ ਉੱਭਰੇ ਹੋਏ ਸਟਰਕਚਰ ਮੌਜੂਦ ਹੁੰਦੇ ਨੇ। ਬਾਅਦ ਦੇ ਵਿੱਚ ਵਿਗਿਆਨੀਆਂ ਨੇ ਇਹਨਾਂ ਸਟਰਕਚਰਸ ਨੂੰ ਐਂਟੀਜਨਸ ਦਾ ਨਾਮ ਦਿੱਤਾ। ਸਾਡੇ ਬਲੱਡ ਪਲਾਜ਼ਮਾ ਅੰਦਰ ਮੌਜੂਦ ਐਂਟੀਜਨਸ ਤੇ ਸੈਲਸ ਉੱਤੇ ਮੌਜੂਦ ਇਹ ਐਂਟੀਜਨ ਹੀ ਸਰੀਰ ਅੰਦਰ ਬਲੱਡ ਗਰੁੱਪ ਦਾ ਨਿਰਧਾਰਨ ਕਰਦੇ ਨੇ। ਸਾਡੇ ਬਲੱਡ ਸੈਲਸ ਤੇ ਐਂਟੀਬਾਡੀ ਉੱਤੇ ਮੌਜੂਦ ਇਹ ਸਟਰਕਚਰ ਦੋ ਸ਼ੇਪ ਦੇ ਹੁੰਦੇ ਨੇ, ਇੱਕ ਕੋਨ ਸ਼ੇਪ ਦੇ ਤੇ ਦੂਸਰੇ ਕਰਵ ਸ਼ੇਪ ਦੇ। ਹੁਣ ਬਲੱਡ ਸੈਲਸ ਉੱਤੇ ਮੌਜੂਦ ਇਹਨਾਂ ਸਟਰਕਚਰਸ ਵਿੱਚ ਕੋਨ ਸ਼ੇਪ ਨੂੰ A type ਤੇ ਕਰਵ ਸ਼ੇਪ ਨੂੰ B type ਕਿਹਾ ਜਾਂਦਾ ਹੈ। ਹੁਣ ਜਿਸ ਇਨਸਾਨ ਦੇ ਬਲੱਡ ਸੈਲਸ ਉੱਤੇ ਕੋਨ ਸ਼ੇਪ ਦੇ ਐਂਟੀਜਨ ਹੁੰਦੇ ਨੇ, ਉਸ ਨੂੰ A blood group ਵਿੱਚ ਰੱਖਿਆ ਜਾਂਦਾ ਹੈ। ਬਿਲਕੁਲ ਇਸੇ ਤਰ੍ਹਾਂ ਜਿਸ ਇਨਸਾਨ ਦੇ ਬਲੱਡ ਸੈਲਸ ਉੱਤੇ ਕਰਵ ਸ਼ੇਪ ਦੇ ਐਂਟੀਜਨ ਮੌਜੂਦ ਹੁੰਦੇ ਨੇ, ਉਸ ਨੂੰ B type blood group ਦੇ ਵਿੱਚ ਰੱਖਿਆ ਜਾਂਦਾ ਹੈ। ਪਰ ਕਈਆਂ ਦੇ ਬਲੱਡ ਸੈਲਸ ਦੇ ਉੱਤੇ ਇਹ ਦੋਨੋਂ ਸਟਰਕਚਰ ਮੌਜੂਦ ਹੁੰਦੇ ਨੇ, ਅਜਿਹੇ ਇਨਸਾਨ ਨੂੰ A B blood group ਵਿੱਚ ਰੱਖਿਆ ਜਾਂਦਾ ਹੈ। ਪਰ ਬਹੁਤ ਸਾਰੇ ਲੋਕਾਂ ਦੇ ਬਲੱਡ ਸੈਲਸ ਉੱਪਰ ਕੋਈ ਵੀ ਸਟਰਕਚਰ ਹੀ ਮੌਜੂਦ ਨਹੀਂ ਹੁੰਦਾ, ਅਜਿਹੇ ਲੋਕਾਂ ਨੂੰ O blood group ਵਿੱਚ ਰੱਖਿਆ ਜਾਂਦਾ ਹੈ। ਹੁਣ ਇੱਥੇ ਧਿਆਨ ਦੇਣ ਵਾਲੀ ਗੱਲ ਇਹ ਹੈ ਵੀ ਜਿਹੜੇ ਲੋਕਾਂ ਦੇ ਬਲੱਡ ਸੈਲਸ ਉੱਪਰ A type antigen ਹੁੰਦੇ ਨੇ, ਉਹਨਾਂ ਦੇ ਪਲਾਜ਼ਮਾ ਅੰਦਰ B type antibody ਮੌਜੂਦ ਹੁੰਦੇ ਨੇ, ਤੇ ਜਿਨ੍ਹਾਂ ਦੇ ਬਲੱਡ ਸੈਲਸ ਉੱਪਰ B type antigen ਹੁੰਦੇ ਨੇ, ਉਹਨਾਂ ਦੇ ਬਲੱਡ ਪਲਾਜ਼ਮਾ ਅੰਦਰ A type antibody ਪਾਇਆ ਜਾਂਦਾ ਹੈ। ਪਰ ਜੇਕਰ A type ਵਾਲੇ ਇਨਸਾਨ ਦੇ ਸਰੀਰ ਅੰਦਰ B blood group ਦੇ ਬਲੱਡ ਨੂੰ ਚੜਾ ਦਿੱਤਾ ਜਾਵੇ ਤਾਂ ਉਸ ਦੇ ਬਲੱਡ ਵਿੱਚ ਮੌਜੂਦ A type ਦੇ ਪਲਾਜ਼ਮਾ ਐਂਟੀਬਾਡੀ ਸੈਲਸ ਅੰਦਰ ਫਸਣਾ ਸ਼ੁਰੂ ਹੋ ਜਾਂਦੇ ਨੇ ਤੇ ਬਲੱਡ ਕਲੌਟਿੰਗ ਹੋਣ ਲੱਗਦੀ ਹੈ ਤੇ ਇਨਸਾਨ ਦੀ ਮੌਤ ਵੀ ਹੋ ਸਕਦੀ ਹੈ। ਇਸੇ ਕਰਕੇ ਜਿਸ ਇਨਸਾਨ ਦੇ ਸਰੀਰ ਅੰਦਰ ਬਲੱਡ ਗਰੁੱਪ A B ਹੁੰਦਾ ਹੈ, ਉਹਨਾਂ ਦੇ ਬਲੱਡ ਪਲਾਜ਼ਮਾ ਅੰਦਰ ਕੋਈ ਵੀ ਐਂਟੀਜਨ ਨਹੀਂ ਹੁੰਦਾ, ਤੇ ਜੇਕਰ A B blood ਵਾਲੇ ਇਨਸਾਨ ਦੇ ਖੂਨ ਅੰਦਰ ਐਂਟੀਜਨ ਹੋਵੇ ਤਾਂ ਉਹ ਕਦੇ ਵੀ ਸਰਵਾਈਵ ਨਹੀਂ ਕਰ ਸਕਦਾ। ਇਸ ਦੇ ਉਲਟ O blood group ਵਾਲੇ ਇਨਸਾਨ ਅੰਦਰ A ਤੇ B ਦੋਨੋਂ ਟਾਈਪ ਦੇ ਐਂਟੀਜਨ ਮੌਜੂਦ ਹੁੰਦੇ ਨੇ, ਕਿਉਂਕਿ ਉਸ ਦੇ ਬਲੱਡ ਸੈਲਸ ਉੱਤੇ ਕੋਈ ਵੀ ਐਂਟੀਜਨ ਨਹੀਂ ਹੁੰਦਾ। ਤੇ ਹੁਣ ਆਪਾਂ ਗੱਲ ਕਰਦੇ ਹਾਂ ਵੀ ਬਲੱਡ ਗਰੁੱਪ ਨੂੰ ਪੋਜ਼ਿਟਿਵ ਤੇ ਨੈਗੇਟਿਵ ਵਿੱਚ ਕਿਵੇਂ ਵੰਡਿਆ ਜਾਂਦਾ ਹੈ। ਇਸ ਨੂੰ ਬਲੱਡ ਦਾ ਆਰ ਐਚ ਜਾਂ ਰੈਸਮ ਫੈਕਟਰ ਵੀ ਕਿਹਾ ਜਾਂਦਾ ਹੈ। ਸਾਡੇ ਬਲੱਡ ਸੈਲਸ ਦੇ ਉੱਪਰ ਇੱਕ ਤੀਸਰੀ ਤਰ੍ਹਾਂ ਦੇ ਐਂਟੀਜਨ ਵੀ ਮੌਜੂਦ ਹੁੰਦੇ ਨੇ, ਜਿਨ੍ਹਾਂ ਨੂੰ ਤੁਸੀਂ ਕਿਊਬੀਕਲ ਐਂਟੀਜਨ ਵੀ ਕਿਹਾ ਜਾ ਸਕਦਾ, ਜਾਂ ਫਿਰ ਇਹਨਾਂ ਦੀ ਸ਼ੇਪ ਆ ਜਿਹੜੀ ਉਹ ਕਿਊਬੀਕਲ ਹੁੰਦੀ ਹੈ।
ਹੁਣ ਜਿਨ੍ਹਾਂ ਦੇ ਬਲੱਡ ਸੈਲਸ ਉੱਤੇ ਇਹ ਤੀਸਰਾ ਐਂਟੀਜਨ ਹੁੰਦਾ ਹੈ, ਉਸ ਨੂੰ ਆਰ ਐਚ ਪੋਜ਼ਿਟਿਵ ਲਿਖਿਆ ਜਾਂਦਾ ਹੈ ਤੇ ਇਸ ਇਨਸਾਨ ਦੇ ਬਲੱਡ ਸੈਲਸ ਉੱਤੇ ਇਹ ਐਂਟੀਜਨ ਨਹੀਂ ਹੁੰਦੇ, ਉਸ ਨੂੰ ਆਰ ਐਚ ਨੈਗੇਟਿਵ ਲਿਖ ਦਿੱਤਾ ਜਾਂਦਾ ਹੈ। ਇਸ ਨੂੰ ਆਰ ਐਚ ਦਾ ਰੇਸਮ ਫੈਕਟਰ ਇਸ ਲਈ ਵੀ ਕਿਹਾ ਜਾਂਦਾ ਕਿਉਂਕਿ ਇਸ ਨੂੰ ਸਭ ਤੋਂ ਪਹਿਲਾਂ ਬੰਦਰਾਂ ਦੇ ਵਿੱਚ ਦੇਖਿਆ ਗਿਆ ਸੀ ਤੇ ਇਹ ਬੰਦਰ ਰੈਂਸਮ ਨਸਲ ਦੇ ਸੀ, ਜਿਨ੍ਹਾਂ ਦੇ ਉੱਤੇ ਇਹਨਾਂ ਨੂੰ ਸਭ ਤੋਂ ਪਹਿਲਾਂ ਡਿਟੈਕਟ ਕੀਤਾ ਗਿਆ ਸੀ। ਤਾਂ ਇਹ ਸੀ ਪੂਰੇ ਦਾ ਪੂਰਾ ਬਲੱਡ ਦਾ ਸਿਸਟਮ, ਜਿਸ ਦੇ ਤਹਿਤ ਬਲੱਡ ਆ ਜਿਹੜਾ ਉਹ ਕਿਉਂ ਨਹੀਂ, ਤੁਸੀਂ ਸਮਝ ਚੁੱਕੇ ਹੋਵੋਗੇ ਕਿ ਦੂਸਰੇ ਬਲੱਡ ਗਰੁੱਪਸ ਨੂੰ ਨਹੀਂ ਪਹੁੰਚਾਇਆ ਜਾ ਸਕਦਾ। ਇਸ ਦਾ ਸਭ ਤੋਂ ਵੱਡਾ ਕਾਰਨ ਐਂਟੀਬਾਡੀ ਤੇ ਐਂਟੀਜਨ ਹੀ ਹੁੰਦੇ ਨੇ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਹੋਵੇ ਤਾਂ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜ਼ਰੂਰ ਕਰ ਲਿਓ। ਅਸੀਂ ਅੱਗੇ ਵੀ ਤੁਹਾਡੇ ਲਈ ਅਜਿਹੀਆਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ ਤੁਹਾਡਾ ਵੀਡੀਓ ਦੇਖਣ ਦੇ ਲਈ। Thanks for watch. ਧੰਨਵਾਦ।